ਓ ਬਈ ਮਿੱਤਰੋ, mukstar ਪਹੁੰਚ ਗਏ ਇੱਕ ਪ੍ਰੋਗਰਾਮ। ਹਾਂਜੀ ਬਾਈ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅਸੀਂ ਚੱਲੇ ਆ ਬਰਾਤੇ, ਨਾਲ ਮੇਰੇ ਝੰਡਾ ਯਾਰ ਤੇ ਨਾਲ ਖੱਟਾ ਯਾਰ। ਖੱਟੇ ਓਏ, ਨਾਲ ਮੇਰੇ ਝੰਡਾ ਯਾਰ ਆ, ਝੰਡਾ ਡਰਾਈਵਰ ਆ ਪੱਕਾ, ਇਹਨੇ ਬਰਾਤ ਵਾਲੀ ਗੱਡੀ ਚਲਾਉਣੀ ਆ। ਤੇ ਧੁੰਦ ਵੇਖੋ ਕਿੰਨੀ ਅੱਗੇ, ਬਹੁਤ ਜ਼ਿਆਦਾ ਧੁੰਦ ਆ। ਤੇ ਹੁਣ ਅਸੀਂ ਚੱਲੇ ਆ ਬਰਾਤ ਤੇ, ਉੱਥੇ ਚੱਲਦੇ ਫਿਰ ਮਿਲਦੇ ਚੱਲ ਕੇ ਬਰਾਤ ਤੇ, ਰਸਤੇ 'ਚ ਮਿਲਾਂਗੇ, ਰਾਹ 'ਚ mukstar ਜਾਂਦੇ। ਸੀ ਐਨ ਜੀ ਭਰਾਉਣ ਲੱਗੇ ਆ ਅਸੀਂ ਤੇ ਸੀ ਐਨ ਜੀ ਭਰਾ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਆ ਤੁਹਾਡਾ ਵਲੌਗ ਬਣਾਈਏ। ਸੀ ਐਨ ਜੀ ਇੱਧਰ ਸੀ ਐਨ ਜੀ ਭਰਾਉਣ ਲੱਗੇ ਆ ਜੀ ਹੁਣ ਪੀ ਬੀ ਜ਼ੀਰੋ ਇੱਕ ਚੌਂਤੀ ਜ਼ੀਰੋ ਇੱਕ। ਧੁੰਦ ਵੇਖੋ ਕਿੰਨੀ ਆ ਭੈਣ। ਉਹ ਬਈ ਮਿੱਤਰੋ, mukstar ਪਹੁੰਚ ਗਏ ਤੇ ਰਾਹ ਇਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਜਾਣਾ ਕਿੱਥੇ ਆ। ਬਰਾਤ mukstar ਪਹੁੰਚ ਗਈ ਆ ਤੇ ਰਾਹ ਕਿਸੇ ਨੂੰ ਪਤਾ ਨਹੀਂ ਗਾ। ਝੰਡੇ ਓਏ, ਰਾਹ ਨਹੀਂ ਪਤਾ ਤੈਨੂੰ? ਰਾਹ ਨਹੀਂ ਪਤਾ ਤੈਨੂੰ? ਰਾਹ ਕਿਸੇ ਨੂੰ ਪਤਾ ਨਹੀਂ ਗਾ। mukstar ਪਹੁੰਚ ਗਏ ਆ। ਗਾਇਸ ਅਸੀਂ ਆਏ ਸੀਗੇ Viah ਤੇ, ਤੇ ਅਸੀਂ ਲੱਗ ਗਏ ਵੀਡੀਓ ਬਣਾਉਣ ਤੇ ਲਾਡੀ ਹੋ ਗਿਆ ਸਾਡਾ ਬਿਮਾਰ, ਜਿਹਦੇ ਮਾਮੇ ਦਾ ਵਿਆਹ ਹੋਇਆ ਤੇ ਬਿਮਾਰ ਆ ਬੰਦਾ ਵਿਚਾਰਾ, ਇਹ ਡਾਊਨ ਵੱਜ ਗਿਆ। ਕੀ ਖਾਈ ਜਾਂਦਾ ਇਹ? ਐ ਦੰਦਾਂ ਦੇ ਮਾਂ ਨੇ ਡੱਕੇ ਰੱਖੀ ਫਿਰਦੇ, ਚਿਕਨ ਤਾਂ ਉਹਨਾਂ ਨੇ ਖਵਾਇਆ ਨੀ, ਦੰਦਾਂ ਨਾਲ ਡੱਕੇ ਰੱਖੀ ਫਿਰਦੇ ਆ। ਬਾਈ ਝੰਡਾ ਡਾਊਨ ਰਿਹਾ ਤੇ ਆ ਰਿਹਾ ਮੈਂ, ਤੇ ਅਸੀਂ ਬਣਾਉਣੇ ਵਲੌਗ। ਝੰਡੇ ਵਲੌਗ ਦੇ ਵਿੱਚ ਆਏ, ਝੰਡਾ ਖਿੱਚੀ ਜਾਂਦਾ ਫੋਟੋਆਂ ਸਾਰਿਆਂ ਦੀਆਂ, ਬਾਅਦ ਚ ਪਾਵਾਂਗੇ ਫੋਟੋਆਂ ਇੰਸਟਾਗ੍ਰਾਮ ਤੇ, ਪਹਿਲਾਂ ਬਾਈ ਦੀਆਂ ਖਿੱਚ ਗਏ। ਆ ਕਿਉਂ ਫੋਟੋਗ੍ਰਾਫਰ ਰਿਹਾ। ਸਤਾਰਾਂ ਫੋਨ ਪ੍ਰੋ ਮੈਕਸ ਫੋਨ ਹੈ ਇਹਦੇ ਕੋਲ, ਕੁਆਲਿਟੀ ਭੈਣ ਸਿਕਸ ਐਸ ਵਾਲੀ ਆ। ਮਿੱਤਰੋ ਖਾਣ ਲੱਗੇ ਬਰਗਰ ਆਪਾਂ ਖੜ ਕੇ, ਪਹੁੰਚ ਗਏ ਕੋਟਕਪੂਰੇ। ਉਹ ਮਿੱਤਰੋ ਆ ਗਈ ਬਰਾਤ ਤੇ ਆਪਾਂ ਵੀ ਆ ਗਏ ਆ ਤੇ ਚੱਲਦੇ ਹੁਣ ਆਪਾਂ ਘਰ ਨੂੰ, ਬਰਾਤ ਨਿਬੇੜ ਕੇ ਮਿਲਦੇ ਫਿਰ ਆਪਾਂ। ਇੱਕ ਪ੍ਰੋਗਰਾਮ।
ਮਿੱਤਰੋ, ਆਪਾਂ ਆ ਗਏ ਪਲਾਜ਼ੇ ਨਾਲ ਝੰਡੇ ਦੇ ਚਾਏ ਚੂਰੀ ਵਾਲਿਆਂ ਦੇ, ਫੇਰ ਝੰਡੇ ਵੱਡੋ ਪਾਰਟੀ ਅੱਜ। ਰਸ਼ ਵੇਖੋ ਤੁਸੀਂ ਕਿੰਨਾ। ਲਓ ਬਾਈ ਮਿੱਤਰ, ਆਪਾਂ ਚੱਲੇ ਘਰੇ ਹੁਣ ਤੇ ਵਿਆਹ ਹੋ ਗਿਆ ਖਤਮ ਤੇ ਹੁਣ ਚੱਲੇ ਘਰੇ ਆਪਾਂ ਚ- ਦੁੱਧ ਦੁੱਧ ਪੀ ਕੇ ਤੇ ਮਿਲਦੇ ਫਿਰ ਘਰੇ ਜਾ ਕੇ। ਚਲੋ ਬਾਏ ਬਾਏ।